ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਜੋ ਇਸ ਵਾਰ ਝੋਨਾ ਲਾ ਰਹੇ ਹਨ, ਬਹੁਤ ਹੀ ਮਿਹਨਤ ਕਰਕੇ, ਗਾਰਾ ਮੱਧ ਕੇ, ਦਿਨ ਰਾਤ ਜਾਗ ਕੇ, ਔਖਿਆਈਆਂ ਕੱਟ ਕੇ ਆਪਾਂ ਫਸਲ ਨੂੰ ਤਿਆਰ ਕਰਦੇ ਹਾਂ, ਪਰ ਜਦੋਂ ਫਸਲ ਮੰਡੀ 'ਚ ਵੇਚਣ ਦਾ ਸਮਾਂ ਆਉਂਦਾ ਹੈ ਤਾਂ ਅਸੀਂ ਫਸਲ ਨੂੰ ਮੰਡੀ ਵਿੱਚ ਸੁੱਟ ਕੇ ਦੁਬਾਰਾ ਰਾਤ ਨੂੰ ਮੰਡੀ ਵਿੱਚ ਫਸਲ ਦੀ ਰਾਖੀ ਲਈ ਨਹੀਂ ਜਾਂਦੇ। ਸੋ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੰਡੀ 'ਚ ਫਸਲ ਪਈ ਹੈ ਪੰਜਾਹ ਸੱਠ ਘਰਾਂ ਦੀ, ਪਰ ਰਾਤ ਨੂੰ ਰਾਖੀ ਕੋਈ ਨਹੀਂ। ਉਹੀ ਲਿਹਾਰੀ ਭਈਏ ਰਾਤ ਨੂੰ ਆਪਣੀ ਮਨਮਰਜ਼ੀ ਕਰਦੇ ਹਨ। ਸੋ ਬੇਨਤੀ ਹੈ ਕਿ ਭਰਾਵੋ, ਜੇ ਹੁਣ ਚਿੱਕੜ ਮੱਡ ਕੇ ਫਸਲਾਂ ਪਾਲ ਸਕਦੇ ਹਾਂ ਤਾਂ ਰਾਤ ਨੂੰ ਰਹਿ ਵੀ ਸਕਦੇ ਹਾਂ ਆਪਣੀ ਫਸਲ ਦੀ ਰਾਖੀ।